ਭਾਰਤੀ cricket control board B C C I ਨੇ ਦੋ ਹਜ਼ਾਰ ਚੌਵੀ ਪੱਚੀ ਸੀਜ਼ਨ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਲਈ ਕੇਂਦਰੀ ਇਕਰਾਰਨਾਮੇ ਦਾ ਐਲਾਨ ਕੀਤਾ ਹੈ। B C C I ਨੇ ਕੇਂਦਰੀ ਇਕਰਾਰਨਾਮੇ ਦੇ ਵਿੱਚ ਸੋਲਾਂ ਮਹਿਲਾ ਖਿਡਾਰੀਆਂ ਨੂੰ ਸ਼ਾਮਿਲ ਕੀਤਾ ਹੈ। ਇਹਨਾਂ ਖਿਡਾਰੀਆਂ ਨੂੰ ਤਿੰਨ ਗ੍ਰੇਡਾਂ ਦੇ ਵਿੱਚ ਵੰਡਿਆ ਗਿਆ ਹੈ। ਤਿੰਨ ਖਿਡਾਰੀਆਂ ਨੂੰ ਟੋਪ ਗ੍ਰੇਡ ਯਾਨੀ ਗ੍ਰੇਡ ਏ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਕਪਤਾਨ ਹਰਮਨਪ੍ਰੀਤ ਕੌਰ, ਸਮ੍ਰਿਤੀ ਮੰਧਾਨਾ ਅਤੇ ਦੀਪਤੀ ਸ਼ਰਮਾ ਸ਼ਾਮਿਲ ਹਨ। ਗ੍ਰੇਡ ਬੀ ਦੇ ਵਿੱਚ ਚਾਰ ਖਿਡਾਰੀ ਸ਼ਾਮਿਲ ਹਨ, ਜਦੋਂ ਕਿ ਗ੍ਰੇਡ ਸੀ ਦੇ ਵਿੱਚ ਨੌ ਖਿਡਾਰੀ ਸ਼ਾਮਿਲ ਹਨ। ਖੱਬੇ ਹੱਥ ਦੀ ਸਪਿਨਰ ਰਾਜੇਸ਼ਵਰੀ, ਜਿਨ੍ਹਾਂ ਨੂੰ ਪਿਛਲੇ ਸਾਲ ਗ੍ਰੇਡ ਬੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ, ਆਪਣਾ ਇਕਰਾਰਨਾਮਾ ਬਰਕਰਾਰ ਨਹੀਂ ਰੱਖ ਸਕੀ। ਪਿਛਲੀ ਵਾਰ ਜਦੋਂ B C C I ਨੇ ਮਹਿਲਾ ਕ੍ਰਿਕਟਰਾਂ ਦੇ ਇਕਰਾਰਨਾਮੇ ਦੀ ਸੂਚੀ ਜਾਰੀ ਕੀਤੀ ਸੀ ਤਾਂ ਕੁੱਲ ਸਤਾਰਾਂ ਖਿਡਾਰੀਆਂ ਨੂੰ ਇਸ ਸੂਚੀ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਉਸ ਸੂਚੀ ਦੇ ਵਿੱਚ ਵੀ B C C I ਨੇ ਕਪਤਾਨ ਹਰਮਨਪ੍ਰੀਤ ਕੌਰ ਤੋਂ ਇਲਾਵਾ ਸਮ੍ਰਿਤੀ ਮੰਧਾਨਾ ਅਤੇ ਦੀਪਤੀ ਸ਼ਰਮਾ ਨੂੰ ਗ੍ਰੇਡ ਏ ਦੇ ਵਿੱਚ ਰੱਖਿਆ ਸੀ ਤੇ ਹੁਣ ਵੀ ਇਸ ਸੂਚੀ ਦੇ ਵਿੱਚ ਇਹਨਾਂ ਦੇ ਨਾਂ ਸ਼ਾਮਲ ਹਨ। ਨਵੀਂ ਕੇਂਦਰੀ ਇਕਰਾਰਨਾਮੇ ਦੀ ਸੂਚੀ ਦੇ ਗ੍ਰੇਡ ਬੀ ਵਿੱਚ ਸ਼ਾਮਲ ਚਾਰ ਖਿਡਾਰੀ ਰੇਣੂਕਾ ਠਾਕੁਰ, ਜੈਮੀਮਾ, ਰਿਚਾ ਘੋਸ਼, ਸ਼ੈਫਾਲੀ ਵਰਮਾ ਹਨ। ਇਸ ਦੇ ਨਾਲ ਹੀ ਯਸਤਿਕਾ ਭਾਟੀਆ, ਰਾਧਾ ਯਾਦਵ, ਸ਼੍ਰੇਯੰਕਾ ਪਾਟਿਲ, ਤਿਤਾਸ ਸਾਧੂ, ਅਰੁੰਧਤੀ ਰੈੱਡੀ, ਅਮਨਜੋਤ ਕੌਰ, ਉਮਾ ਛੇਤਰੀ, ਸਨੇਹ ਰਾਣਾ, ਪੂਜਾ ਵਸਤਰਾਕਰ ਨੂੰ ਗ੍ਰੇਡ ਸੀ ਦੇ ਵਿੱਚ ਸਥਾਨ ਮਿਲਿਆ। ਹਰਮਨਪ੍ਰੀਤ ਕੌਰ, ਸਮ੍ਰਿਤੀ ਮੰਧਾਨਾ, ਦੀਪਤੀ ਸ਼ਰਮਾ, ਰੇਣੂਕਾ ਠਾਕੁਰ, ਜੈਮੀਮਾ, ਰਿਚਾ ਘੋਸ਼, ਸ਼ੈਫਾਲੀ ਵਰਮਾ, ਯਸਤਿਕਾ ਭਾਟੀਆ, ਰਾਧਾ ਯਾਦਵ, ਸ਼੍ਰੇਯੰਕਾ ਪਾਟਿਲ, ਤਿਤਾਸ ਸਾਧੂ, ਅਰੁੰਧਤੀ ਰੈੱਡੀ, ਅਮਨਜੋਤ ਕੌਰ, ਉਮਾ ਛੇਤਰੀ, ਸਨੇਹ ਰਾਣਾ, ਪੂਜਾ ਵਸਤਕਾਰ ਇਸ ਸੂਚੀ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਸ਼ਾਮਿਲ ਕੀਤਾ ਗਿਆ ਹੈ। ਤਾਂ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਕੇਂਦਰੀ ਇਕਰਾਰਨਾਮੇ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਥਾਂ ਦਿੱਤੀ ਗਈ ਹੈ। ਕਈ ਖਿਡਾਰੀ ਆਪਣੀ ਜਗ੍ਹਾ ਬਰਕਰਾਰ ਨਹੀਂ ਰੱਖ ਸਕੇ, ਪਰ ਕਈ ਖਿਡਾਰੀਆਂ ਨੇ ਗ੍ਰੇਡ ਏ ਦੇ ਵਿੱਚ ਵੀ ਆਪਣੀ ਜਿਹੜੀ ਜਗ੍ਹਾ ਆ ਉਹ ਬਰਕਰਾਰ ਰੱਖੀ ਹੈ। ਭਾਰਤੀ cricket control board B C C I ਨੇ ਦੋ ਹਜ਼ਾਰ ਚੌਵੀ ਪੱਚੀ ਸੀਜ਼ਨ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਲਈ ਕੇਂਦਰੀ ਇਕਰਾਰਨਾਮੇ ਦਾ ਐਲਾਨ ਕੀਤਾ ਹੈ। B C C I ਨੇ ਕੇਂਦਰੀ ਇਕਰਾਰਨਾਮੇ ਦੇ ਵਿੱਚ ਸੋਲਾਂ ਮਹਿਲਾ ਖਿਡਾਰੀਆਂ ਨੂੰ ਸ਼ਾਮਿਲ ਕੀਤਾ ਹੈ। ਇਹਨਾਂ ਖਿਡਾਰੀਆਂ ਨੂੰ ਤਿੰਨ ਗ੍ਰੇਡਾਂ ਦੇ ਵਿੱਚ ਵੰਡਿਆ ਗਿਆ ਹੈ। ਤਿੰਨ ਖਿਡਾਰੀਆਂ ਨੂੰ ਟੋਪ ਗ੍ਰੇਡ ਯਾਨੀ ਗ੍ਰੇਡ ਏ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਕਪਤਾਨ ਹਰਮਨਪ੍ਰੀਤ ਕੌਰ, ਸਮ੍ਰਿਤੀ ਮੰਧਾਨਾ ਅਤੇ ਦੀਪਤੀ ਸ਼ਰਮਾ ਸ਼ਾਮਿਲ ਹਨ। ਗ੍ਰੇਡ ਬੀ ਦੇ ਵਿੱਚ ਚਾਰ ਖਿਡਾਰੀ ਸ਼ਾਮਿਲ ਹਨ, ਜਦੋਂ ਕਿ ਗ੍ਰੇਡ ਸੀ ਦੇ ਵਿੱਚ ਨੌ ਖਿਡਾਰੀ ਸ਼ਾਮਿਲ ਹਨ। ਖੱਬੇ ਹੱਥ ਦੀ ਸਪਿਨਰ ਰਾਜੇਸ਼ਵਰੀ, ਜਿਨ੍ਹਾਂ ਨੂੰ ਪਿਛਲੇ ਸਾਲ ਗ੍ਰੇਡ ਬੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ, ਆਪਣਾ ਇਕਰਾਰਨਾਮਾ ਬਰਕਰਾਰ ਨਹੀਂ ਰੱਖ ਸਕੀ। ਪਿਛਲੀ ਵਾਰ ਜਦੋਂ B C C I ਨੇ ਮਹਿਲਾ ਕ੍ਰਿਕਟਰਾਂ ਦੇ ਇਕਰਾਰਨਾਮੇ ਦੀ ਸੂਚੀ ਜਾਰੀ ਕੀਤੀ ਸੀ ਤਾਂ ਕੁੱਲ ਸਤਾਰਾਂ ਖਿਡਾਰੀਆਂ ਨੂੰ ਇਸ ਸੂਚੀ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਉਸ ਸੂਚੀ ਦੇ ਵਿੱਚ ਵੀ B C C I ਨੇ ਕਪਤਾਨ ਹਰਮਨਪ੍ਰੀਤ ਕੌਰ ਤੋਂ ਇਲਾਵਾ ਸਮ੍ਰਿਤੀ ਮੰਧਾਨਾ ਅਤੇ ਦੀਪਤੀ ਸ਼ਰਮਾ ਨੂੰ ਗ੍ਰੇਡ ਏ ਦੇ ਵਿੱਚ ਰੱਖਿਆ ਸੀ ਤੇ ਹੁਣ ਵੀ ਇਸ ਸੂਚੀ ਦੇ ਵਿੱਚ ਇਹਨਾਂ ਦੇ ਨਾਂ ਸ਼ਾਮਲ ਹਨ। ਨਵੀਂ ਕੇਂਦਰੀ ਇਕਰਾਰਨਾਮੇ ਦੀ ਸੂਚੀ ਦੇ ਗ੍ਰੇਡ ਬੀ ਵਿੱਚ ਸ਼ਾਮਲ ਚਾਰ ਖਿਡਾਰੀ ਰੇਣੂਕਾ ਠਾਕੁਰ, ਜੈਮੀਮਾ, ਰਿਚਾ ਘੋਸ਼, ਸ਼ੈਫਾਲੀ ਵਰਮਾ ਹਨ। ਇਸ ਦੇ ਨਾਲ ਹੀ ਯਸਤਿਕਾ ਭਾਟੀਆ, ਰਾਧਾ ਯਾਦਵ, ਸ਼੍ਰੇਯੰਕਾ ਪਾਟਿਲ, ਤਿਤਾਸ ਸਾਧੂ, ਅਰੁੰਧਤੀ ਰੈੱਡੀ, ਅਮਨਜੋਤ ਕੌਰ, ਉਮਾ ਛੇਤਰੀ, ਸਨੇਹ ਰਾਣਾ, ਪੂਜਾ ਵਸਤਰਾਕਰ ਨੂੰ ਗ੍ਰੇਡ ਸੀ ਦੇ ਵਿੱਚ ਸਥਾਨ ਮਿਲਿਆ। ਹਰਮਨਪ੍ਰੀਤ ਕੌਰ, ਸਮ੍ਰਿਤੀ ਮੰਧਾਨਾ, ਦੀਪਤੀ ਸ਼ਰਮਾ, ਰੇਣੂਕਾ ਠਾਕੁਰ, ਜੈਮੀਮਾ, ਰਿਚਾ ਘੋਸ਼, ਸ਼ੈਫਾਲੀ ਵਰਮਾ, ਯਸਤਿਕਾ ਭਾਟੀਆ, ਰਾਧਾ ਯਾਦਵ, ਸ਼੍ਰੇਯੰਕਾ ਪਾਟਿਲ, ਤਿਤਾਸ ਸਾਧੂ, ਅਰੁੰਧਤੀ ਰੈੱਡੀ, ਅਮਨਜੋਤ ਕੌਰ, ਉਮਾ ਛੇਤਰੀ, ਸਨੇਹ ਰਾਣਾ, ਪੂਜਾ ਵਸਤਕਾਰ, ਇਸ ਸੂਚੀ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਸ਼ਾਮਿਲ ਕੀਤਾ ਗਿਆ ਹੈ। ਤਾਂ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਕੇਂਦਰੀ ਇਕਰਾਰਨਾਮੇ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਥਾਂ ਦਿੱਤੀ ਗਈ ਹੈ। ਕਈ ਖਿਡਾਰੀ ਆਪਣੀ ਜਗ੍ਹਾ ਬਰਕਰਾਰ ਨਹੀਂ ਰੱਖ ਸਕੇ, ਪਰ ਕਈ ਖਿਡਾਰੀਆਂ ਨੇ ਗ੍ਰੇਡ ਏ ਦੇ ਵਿੱਚ ਵੀ ਆਪਣੀ ਜਿਹੜੀ ਜਗ੍ਹਾ ਹੈ ਉਹ ਬਰਕਰਾਰ ਰੱਖੀ ਹੈ।